ਹੈਲੋ ਦੋਸਤੋ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਾਂ ਪੰਜਾਬੀ ਦੀ ਪਿਛਲੀ ਕਲਾਸ ਵਿੱਚ ਉਪਭਾਸ਼ਾਵਾਂ ਬਾਰੇ ਡਿਸਕਸ ਕੀਤਾ ਸੀ, ਜਿਹਦੇ ਵਿੱਚ ਆਪਾਂ ਪੂਰਬੀ ਪੰਜਾਬ ਦੀਆਂ ਉਪਭਾਸ਼ਾਵਾਂ, ਪੱਛਮੀ ਪੰਜਾਬ ਦੀਆਂ ਉਪਭਾਸ਼ਾਵਾਂ ਐਂਡ ਪਹਾੜੀ ਪੰਜਾਬ ਦੀਆਂ ਉਪਭਾਸ਼ਾਵਾਂ ਬਾਰੇ ਡਿਸਕਸ ਕੀਤਾ ਸੀ। ਐਂਡ ਅੱਜ ਦੀ ਕਲਾਸ ਵਿੱਚ ਆਪਾਂ ਨੈਕਸਟ ਟੌਪਿਕ ਵਿਆਕਰਨ ਦਾ ਸਟਾਰਟ ਕਰਨ ਲੱਗੇ ਹਾਂ, ਜਿਹਦੇ ਵਿੱਚ ਆਪਾਂ ਪੜਾਂਗੇ ਵਿਆਕਰਨ ਕੀ ਹੁੰਦੀ ਹੈ, ਵਿਆਕਰਨ ਦੇ ਅੰਗਾਂ ਬਾਰੇ ਬਹੁਤ ਜ਼ਿਆਦਾ ਡਿਟੇਲ ਵਿੱਚ ਆਪਾਂ ਡਿਸਕਸ ਕਰਾਂਗੇ, ਠੀਕ ਹੈ। ਚਲੋ ਸਟਾਰਟ ਕਰਦੇ ਆਪਾਂ ਅੱਜ ਦਾ ਟੌਪਿਕ ਕਿ ਵਿਆਕਰਨ ਕੀ ਹੁੰਦੀ ਹੈ। ਵਿਆਕਰਨ ਸ਼ਬਦ ਹੈ ਜਿਹੜਾ, ਇਹ ਸੰਸਕ੍ਰਿਤ ਭਾਸ਼ਾ ਦਾ ਸ਼ਬਦ ਹੈ, ਠੀਕ ਹੈ। ਵਿਆਕਰਨ ਸ਼ਬਦ ਹੈ ਜਿਹੜਾ, ਇਹ ਸੰਸਕ੍ਰਿਤ ਭਾਸ਼ਾ ਦਾ ਸ਼ਬਦ ਹੈ। ਇਹਦਾ ਅਰਥ ਕੀ ਹੈ? ਨਿਯਮਾਂ ਦਾ ਸਮੂਹ। ਹਾਂਜੀ, ਤਾਂ ਵਿਆਕਰਨ ਹੁੰਦੀ ਕੀ ਹੈ, ਇਹਦੀ ਪਰਿਭਾਸ਼ਾ ਲਿਖੋ ਕਿ ਭਾਸ਼ਾ ਨੂੰ ਲਿਖਦੇ ਸਮੇਂ ਜਿਹੜੇ ਨਿਯਮਾਂ ਦੀ ਵਰਤੋਂ ਕੀਤੀ ਜਾਂਦੀ ਹੈ, ਉਸ ਨੂੰ ਵਿਆਕਰਨ ਕਿਹਾ ਜਾਂਦਾ, ਠੀਕ ਹੈ। ਭਾਸ਼ਾ ਨੂੰ ਲਿਖਣ ਸਮੇਂ ਜਿਹੜੇ ਵੀ ਨਿਯਮਾਂ ਦੀ ਵਰਤੋਂ ਆਪਾਂ ਕਰਦੇ ਹਾਂ, ਉਸ ਨੂੰ ਵਿਆਕਰਨ ਕਿਹਾ ਜਾਂਦਾ। ਸ਼ਾਰਟ ਫਾਰਮ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਵਿਆਕਰਨ ਕੀ ਹੁੰਦੀ ਹੈ? ਨਿਯਮਾਂ ਦਾ ਸਮੂਹ ਹੁੰਦਾ, ਠੀਕ ਹੈ। ਪੰਜਾਬੀ ਵਿਆਕਰਨ ਦਾ ਪਿਤਾਮਾ ਕੌਣ ਹੈ? ਵਿਲੀਅਮ ਕੈਰੀ, ਠੀਕ ਹੈ। ਇਹਨੇ ਅਠਾਰਾਂ ਸੌ ਬਾਰਾਂ ਈਸਵੀ ਵਿੱਚ ਵਿਆਕਰਨ ਲਿਖੀ ਸੀ ਪੰਜਾਬੀ ਦੀ, ਠੀਕ ਹੈ। ਜਦੋਂ ਅੰਗਰੇਜ਼ ਸੀਗੇ, ਉਹ ਆਪਣੇ ਦੇਸ਼ ਵਿੱਚ ਆਏ ਸੀ ਵਪਾਰ ਕਰਨ ਲਈ, ਠੀਕ ਹੈ, ਤਾਂ ਉਹਨਾਂ ਨੂੰ ਕੀ ਸੀ? ਪੰਜਾਬੀ ਭਾਸ਼ਾ ਸਿੱਖਣ ਦੀ ਲੋੜ ਸੀ। ਇਸ ਲਈ ਵਿਲੀਅਮ ਕੈਰੀ ਨੇ ਕੀ ਸੀ? ਪੰਜਾਬੀ ਵਿਆਕਰਨ ਦੀ ਬੁੱਕ ਲਿਖੀ ਸੀ। ਬਟ ਉਹਦੇ ਵਿੱਚ ਕੀ ਸੀ? ਜਿਹੜੀਆਂ ਐਗਜ਼ਾਮਪਲ ਸੀਗੀਆਂ, ਉਹ ਇੰਗਲਿਸ਼ ਵਿੱਚ ਸੀਗੀਆਂ। ਐਂਡ ਨੈਕਸਟ, ਸਭ ਤੋਂ ਪਹਿਲਾਂ ਨਿਰੋਲ ਪੰਜਾਬੀ ਦੀ ਵਿਆਕਰਨ ਲਿਖਣ ਵਾਲਾ ਕੌਣ ਸੀ? ਬਿਹਾਰੀ ਲਾਲ ਪੁਰੀ, ਠੀਕ ਹੈ। ਪਿਤਾਮਾ ਕਿਹਨੂੰ ਕਿਹਾ ਜਾਂਦਾ ਪੰਜਾਬੀ ਵਿਆਕਰਨ ਦਾ? ਵਿਲੀਅਮ ਕੈਰੀ ਨੂੰ। ਬਟ ਜਿਹੜੀ ਉਹਨੇ ਵਿਆਕਰਨ ਲਿਖੀ ਸੀ, ਉਹਦੇ ਵਿੱਚ ਕੀ ਸੀ? ਇੰਗਲਿਸ਼ ਵਿੱਚ ਐਗਜ਼ਾਮਪਲ ਸੀਗੀਆਂ, ਠੀਕ ਹੈ। ਤਾਂ ਨਿਰੋਲ ਪੰਜਾਬੀ ਦੀ ਵਿਆਕਰਨ ਸਭ ਤੋਂ ਪਹਿਲਾਂ ਲਿਖੀ ਸੀ ਬਿਹਾਰੀ ਲਾਲ ਪੁਰੀ ਨੇ। ਨੈਕਸਟ, ਵਿਆਕਰਨ ਹੈ ਜਿਹੜੀ, ਇਹ ਦੋ ਪ੍ਰਕਾਰ ਦੀ ਹੁੰਦੀ ਹੈ, ਸਿਧਾਂਤਕ ਵਿਆਕਰਨ ਐਂਡ ਵਿਵਹਾਰਿਕ ਵਿਆਕਰਨ। ਸਿਧਾਂਤਕ ਕਿਹੜੀ ਹੁੰਦੀ ਆ? ਜਿਹੜੀ ਕਿ ਆਪਾਂ ਸਿੱਖਦੇ ਹਾਂ, ਠੀਕ ਹੈ, ਨਿਯਮਾਂ ਤੇ ਆਧਾਰਿਤ ਹੁੰਦੀ ਹੈ ਜਿਹੜੀ ਵਿਆਕਰਨ, ਉਹ ਕੀ ਹੈ? ਸਿਧਾਂਤਕ ਵਿਆਕਰਨ। ਐਂਡ ਨੈਕਸਟ, ਵਿਵਹਾਰਿਕ ਕਿਹੜੀ ਹੁੰਦੀ ਆ? ਜਿਹੜੀ ਆਪਾਂ ਵਾਤਾਵਰਨ ਸਮਾਜ ਤੋਂ ਸਿੱਖਦੇ ਹਾਂ, ਠੀਕ ਹੈ, ਇਹਨੂੰ ਕੀ ਆ ਆਪਾਂ ਗ੍ਰਹਿਣ ਕਰਦੇ ਹਾਂ, ਉਹ ਕਿਹੜੀ ਵਿਆਕਰਨ ਹੁੰਦੀ ਆ? ਵਿਵਹਾਰਿਕ ਵਿਆਕਰਨ। ਨਿਯਮ ਨੇ ਜਿਹੜੇ ਇਸ ਵਿਆਕਰਨ ਦੇ ਵਿੱਚ ਨਹੀਂ ਹੁੰਦੇ, ਠੀਕ ਹੈ। ਜਿਵੇਂ ਹੁਣ ਮੈਂ ਬੋਲ ਰਹੀ ਹਾਂ, ਤੁਸੀਂ ਬੋਲ ਰਹੇ ਹੋ, ਤੁਹਾਨੂੰ ਤਾਂ ਨਹੀਂ ਪਤਾ, ਆਪਣੇ ਆਪ ਹੀ ਤੁਹਾਡੇ ਜਿਹੜੇ ਨਾਮ ਪੜਨਾਮ ਹੈ, ਉਹ ਆਪਣੇ ਆਪ ਹੀ ਫਿੱਟ ਹੋ ਰਹੇ ਨੇ, ਠੀਕ ਹੈ। ਜਿਹੜਾ ਇੱਕ ਨਿਯਮ ਹੈ ਆਪਣੇ ਆਪ ਬਣ ਰਿਹਾ, ਉਹ ਕੀ ਹੈ? ਵਿਵਹਾਰਿਕ ਵਿਆਕਰਨ। ਆਪਾਂ ਨੂੰ ਨਹੀਂ ਪਤਾ ਕਿ ਇਹ ਕਿਵੇਂ ਬਣ ਰਹੇ ਨੇ, ਬਟ ਇਹ ਬੋਲਣ ਦਾ ਵੀ ਇੱਦਾਂ ਹੀ ਚੱਲਦਾ ਆ ਰਿਹਾ, ਤਾਂ ਆਪਾਂ ਐਵੇਂ ਹੀ ਬੋਲ ਰਹੇ ਹਾਂ, ਠੀਕ ਹੈ। ਇਹ ਕੀ ਹੈ? ਵਿਵਹਾਰਿਕ ਵਿਆਕਰਨ, ਜਿਹੜੀ ਕਿ ਆਪਾਂ ਸਮਾਜ ਤੋਂ, ਵਾਤਾਵਰਨ ਤੋਂ ਸਿੱਖੀ ਹੋਈ ਆ। ਐਂਡ ਜਿਹੜੀ ਆਪਾਂ ਕੋਈ ਵੀ ਸੈਂਟੈਂਸ ਆ ਜਿਵੇਂ ਬਣਾਉਂਦੇ ਆ, ਠੀਕ ਹੈ, ਜਿਵੇਂ ਰਾਮ ਪੜ੍ਹਦਾ ਹੈ, ਇਹਦੇ ਵਿੱਚ ਰਾਮ ਕੀ ਹੈ? ਕਰਤਾ, ਪੜ੍ਹਦਾ ਕੀ ਹੈ? ਕਿਰਿਆ, ਐਂਡ ਹੈ ਕੀ ਹੈ? ਕਰਮ, ਠੀਕ ਹੈ। ਇਹ ਕੀ ਹੈ? ਇੱਕ ਸੀਕੁਐਂਸ ਆ ਜਿਹੜੀ ਇਹ ਲਿਖੀ ਹੋਈ ਆ ਵਿਆਕਰਨ ਦੇ ਵਿੱਚ। ਇਹ ਕੀ ਆ? ਆਪਾਂ ਨੂੰ ਸਕੂਲ ਦੇ ਵਿੱਚ ਜਦੋਂ ਪੜ੍ਹਾਈ ਜਾਂਦੀ ਹੈ, ਇਹ ਕੀ ਹੋਗੀ? ਸਿਧਾਂਤਕ ਵਿਆਕਰਨ, ਠੀਕ ਹੈ। ਨਿਯਮਾਂ ਤੇ ਆਧਾਰਿਤ ਕਿਹੜੀ ਹੁੰਦੀ ਆ? ਸਿਧਾਂਤਕ ਵਿਆਕਰਨ। ਨਿਯਮਾਂ ਤੇ ਜਿਹੜੀ ਨਹੀਂ ਆਧਾਰਿਤ ਹੁੰਦੀ, ਉਹ ਹੁੰਦੀ ਹੈ ਵਿਵਹਾਰਿਕ ਵਿਆਕਰਨ, ਠੀਕ ਹੈ। ਐਂਡ ਸਿਧਾਂਤਕ ਵਿਆਕਰਨ ਨੂੰ ਆਪਾਂ ਸਿੱਖਦੇ ਹਾਂ ਐਂਡ ਵਿਵਹਾਰਿਕ ਵਿਆਕਰਨ ਨੂੰ ਗ੍ਰਹਿਣ ਕਰਦੇ ਹਾਂ ਵਾਤਾਵਰਨ ਤੇ ਸਮਾਜ ਤੋਂ, ਠੀਕ ਹੈ। ਐਂਡ ਕਈ ਵਾਰ ਪੇਪਰ ਵਿੱਚ ਕੁਐਸਚਨ ਰਿਪੀਟ ਹੋ ਚੁੱਕਿਆ ਕਿ ਸਭ ਤੋਂ ਪੁਰਾਣੀ ਵਿਆਕਰਨ ਕਿਹੜੀ ਭਾਸ਼ਾ ਦੀ ਆ? ਸਭ ਤੋਂ ਪੁਰਾਣੀ ਵਿਆਕਰਨ ਕਿਹਦੀ ਹੈ? ਸੰਸਕ੍ਰਿਤ ਭਾਸ਼ਾ ਦੀ। ਐਂਡ ਕਿਸ ਨੇ ਲਿਖਿਆ ਸੀ ਇਹਨੂੰ? ਪਾਣਿਨੀ ਨੇ, ਠੀਕ ਹੈ। ਸਭ ਤੋਂ ਪੁਰਾਣੀ ਵਿਆਕਰਨ ਹੈਗੀ ਆ ਸੰਸਕ੍ਰਿਤ ਭਾਸ਼ਾ ਦੀ, ਲਿਖਣ ਵਾਲਾ ਕੌਣ ਸੀ ਇਹਨੂੰ? ਪਾਣਿਨੀ, ਠੀਕ ਹੈ। ਨੈਕਸਟ ਆਪਾਂ ਗੱਲ ਕਰਦੇ ਹਾਂ ਵਿਆਕਰਨ ਦੇ ਅੰਗਾਂ ਬਾਰੇ। ਵਿਆਕਰਨ ਦੇ ਕਿੰਨੇ ਅੰਗ ਨੇ? ਵਿਆਕਰਨ ਦੇ ਚਾਰ ਅੰਗ ਨੇ: ਧੁਨੀਬੋਧ, ਸ਼ਬਦਬੋਧ, ਵਾਕਬੋਧ ਐਂਡ ਫੋਰਥ ਹੈਗਾ ਅਰਥਬੋਧ, ਠੀਕ ਹੈ। ਵਿਆਕਰਨ ਦੇ ਕਿੰਨੇ ਅੰਗ ਨੇ? ਚਾਰ ਅੰਗ ਨੇ: ਧੁਨੀਬੋਧ, ਸ਼ਬਦਬੋਧ, ਵਾਕਬੋਧ ਐਂਡ ਫੋਰਥ ਅਰਥਬੋਧ। ਨੈਕਸਟ ਤੁਸੀਂ ਇੱਕ ਚਾਰਟ ਦੇ ਅਕੋਰਡਿੰਗ ਬਣਾ ਲਓ, ਠੀਕ ਹੈ। ਆਪਾਂ ਕਿ ਧੁਨੀਬੋਧ ਵਿੱਚ ਆਪਾਂ ਕੀ ਕੀ ਪੜਾਂਗੇ, ਸ਼ਬਦਬੋਧ ਵਿੱਚ ਕੀ ਆ ਜਾਂਦਾ, ਵਾਕਬੋਧ ਵਿੱਚ ਕੀ ਆ ਜਾਂਦਾ ਐਂਡ ਅਰਥਬੋਧ ਵਿੱਚ ਕੀ ਆ ਜਾਂਦਾ, ਠੀਕ ਹੈ। ਇੱਕ ਕੁਐਸਚਨ ਹੈ ਜਿਹੜਾ ਬਹੁਤ ਵਾਰ ਰਿਪੀਟ ਹੋ ਚੁੱਕਿਆ ਕਿ ਇਹਨਾਂ ਵਿੱਚੋਂ ਕਿਹੜੇ ਅੰਗ ਦੀ ਵਿਆਖਿਆ ਹੈਗੀ ਜਿਹੜੀ ਉਹ ਨਹੀਂ ਕੀਤੀ ਜਾ ਸਕਦੀ? ਵਿਆਕਰਨ ਦੇ ਕਿਹੜੇ ਅੰਗ ਦੀ ਵਿਆਖਿਆ ਹੈਗੀ ਜਿਹੜੀ ਨਹੀਂ ਕੀਤੀ ਜਾ ਸਕਦੀ? ਉਹ ਹੈਗਾ ਲਾਸਟ ਆਪਣਾ ਅਰਥਬੋਧ, ਠੀਕ ਹੈ। ਕੁਐਸਚਨ ਵੈਰੀ ਇੰਪੋਰਟੈਂਟ ਕੁਐਸਚਨ ਮੰਨਿਆ ਜਾਂਦਾ, ਬਹੁਤ ਵਾਰ ਪੇਪਰ ਦੇ ਵਿੱਚ ਰਿਪੀਟ ਹੋ ਚੁੱਕਿਆ, ਤਾਂ ਤੁਸੀਂ ਵੀ ਇਸ ਕੁਐਸਚਨ ਨੂੰ ਵੈਰੀ ਇੰਪੋਰਟੈਂਟ ਕੁਐਸਚਨ ਪਾ ਕੇ ਨੋਟ ਕਰ ਲਓ, ਠੀਕ ਹੈ, ਕਿ ਵਿਆਕਰਨ ਦੇ ਕਿਹੜੇ ਅੰਗ ਦੀ ਵਿਆਖਿਆ ਨਹੀਂ ਕੀਤੀ ਜਾ ਸਕਦੀ? ਲਾਸਟ ਅਰਥਬੋਧ ਦੀ, ਠੀਕ ਹੈ। ਸਭ ਤੋਂ ਪਹਿਲਾਂ ਲਿਖੋ ਤੁਸੀਂ ਕਿ ਧੁਨੀਬੋਧ ਵਿੱਚ ਕੀ ਕੀ ਆ ਜਾਂਦਾ। ਧੁਨੀਬੋਧ ਵਿੱਚ ਆਪਾਂ ਪੜਾਂਗੇ ਵਰਣਮਾਲਾ ਬਾਰੇ, ਧੁਨੀਆਂ ਦੀ ਵੰਡ। ਧੁਨੀਆਂ ਦੀ ਵੰਡ ਵਿੱਚ ਕੀ ਕੀ ਆ ਜਾਂਦਾ? ਖੰਡੀ ਧੁਨੀਆਂ, ਅਖੰਡੀ ਧੁਨੀਆਂ, ਲਗਾਖਰ, ਲਗਾ, ਮਾਤਰਾਵਾਂ, ਦੁੱਤ ਅੱਖਰ। ਇਹ ਸਾਰਾ ਕੁਝ ਆਪਾਂ ਧੁਨੀਬੋਧ ਵਿੱਚ ਪੜਾਂਗੇ, ਠੀਕ ਹੈ। ਨੈਕਸਟ ਸ਼ਬਦਬੋਧ। ਸ਼ਬਦਬੋਧ ਵਿੱਚ ਸ਼ਬਦਾਂ ਦੀ ਵੰਡ, ਸ਼ਬਦਾਂ ਦੇ ਭੇਦ ਕਿੰਨੇ ਹੁੰਦੇ ਨੇ? ਅੱਠ। ਉਹਨਾਂ ਸਾਰੇ ਅੱਠਾਂ ਬਾਰੇ ਆਪਾਂ ਬਹੁਤ ਹੀ ਡਿਟੇਲ ਵਿੱਚ ਪੜਾਂਗੇ। ਫਸਟ ਹੈਗਾ ਨਾਮ, ਪੜਨਾਮ, ਕਿਰਿਆ ਬਾਰੇ, ਵਿਸ਼ੇਸ਼ਣ ਬਾਰੇ, ਕਿਰਿਆ ਵਿਸ਼ੇਸ਼ਣ ਬਾਰੇ, ਯੋਜਕ, ਸੰਬੰਧਕ ਐਂਡ ਵਿਸਮਿਕ। ਇਹ ਅੱਠਾਂ ਬਾਰੇ ਆਪਾਂ ਬਹੁਤ ਹੀ ਡਿਟੇਲ ਵਿੱਚ ਪੜਾਂਗੇ। ਇਹ ਆ ਜਾਂਦਾ ਤੁਹਾਡਾ ਸ਼ਬਦਬੋਧ ਦੇ ਵਿੱਚ। ਨੈਕਸਟ ਆ ਜਾਂਦਾ ਵਾਕਬੋਧ। ਵਾਕਬੋਧ ਵਿੱਚ ਕੀ ਆ ਜਾਂਦਾ? ਵਾਕਾਂ ਦੀ ਵੰਡ, ਜਿਹਦੇ ਵਿੱਚ ਆਪਾਂ ਕਾਰਕ, ਵਿਸ਼ਰਾਮ ਚਿੰਨ੍ਹ, ਕਾਲ, ਬਾਚ ਐਂਡ ਵਾਕਾਂ ਦੀ ਰਚਨਾ ਬਾਰੇ ਪੜਾਂਗੇ। ਨੈਕਸਟ ਲਾਸਟ ਹੈਗਾ ਤੁਹਾਡਾ ਅਰਥਬੋਧ। ਅਰਥਬੋਧ ਵਿੱਚ ਆਪਾਂ ਕੀ ਪੜਾਂਗੇ? ਸਮਾਨਾਰਥਕ ਸ਼ਬਦ, ਵਿਰੋਧੀ ਸ਼ਬਦ, ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਐਂਡ ਬਹੁਅਰਥਕ ਸ਼ਬਦ, ਠੀਕ ਹੈ। ਇਹ ਸੀਗੇ ਵਿਆਕਰਨ ਦੇ ਚਾਰੋਂ ਅੰਗ ਤੁਹਾਡੇ। ਇਹਨਾਂ ਵਿੱਚ ਆਪਾਂ ਕੀ ਕੀ ਡਿਟੇਲ ਵਿੱਚ ਪੜ੍ਹਨਾ ਨੈਕਸਟ ਅੱਗੇ, ਉਹ ਵੀ ਮੈਂ ਤੁਹਾਨੂੰ ਸਾਰਾ ਦੱਸਦਾ। ਉਹ ਤੁਸੀਂ ਇੱਕ ਚਾਰਟ ਦੇ ਰੂਪ ਵਿੱਚ ਬਣਾ ਲੈਣਾ ਸੀ ਕਿ ਲਾਈਨਾਂ ਮਾਰ ਕੇ, ਠੀਕ ਹੈ, ਧੁਨੀਬੋਧ, ਸ਼ਬਦਬੋਧ, ਵਾਕਬੋਧ ਐਂਡ ਅਰਥਬੋਧ ਚਾਰੋਂ ਲਿਖ ਕੇ, ਕਿਉਂਕਿ ਐਵੇਂ ਡਿਟੇਲ ਵਿੱਚ ਵਧੀਆ ਚੀਜ਼ ਸਮਝ ਆ ਜਾਂਦੀ ਆ, ਠੀਕ ਹੈ।
ਅੱਜ ਆਪਾਂ ਸਿਰਫ ਇਸ ਵੀਡੀਓ ਵਿੱਚ ਧੁਨੀ ਬੋਧ ਬਾਰੇ ਹੀ ਗੱਲ ਕਰਾਂਗੇ। ਧੁਨੀ ਬੋਧ ਦੇ ਵਿਚਲੇ ਜਿਹੜੇ ਸਬ ਟੌਪਿਕ ਨੇ ਤੁਹਾਡੇ, ਸਿਰਫ ਉਹੀ ਡਿਸਕਸ ਕਰਾਂਗੇ। ਨੈਕਸਟ ਜਿਹੜੇ ਅੰਗ ਨੇ ਤੁਹਾਡੇ, ਵਾਕਬੋਧ, ਅਰਥਬੋਧ, ਆਪਾਂ ਨੈਕਸਟ ਵੀਡੀਓਜ਼ 'ਚ ਡਿਸਕਸ ਕਰਾਂਗੇ, ਠੀਕ ਹੈ? ਚਲੋ ਸਟਾਰਟ ਕਰਦੇ ਆਪਾਂ ਧੁਨੀ ਬੋਧ। ਧੁਨੀ ਬੋਧ ਮੀਨਸ ਧੁਨੀ ਕੀ ਹੁੰਦੀ ਹੈ? ਆਪਣੀ ਆਵਾਜ਼, ਜਿਹੜੀ ਆਪਾਂ ਆਵਾਜ਼ ਬੋਲ ਰਹੇ ਹਾਂ, ਜਿਵੇਂ ਆਪਾਂ ਗੱਲਬਾਤ ਕਰਦੇ ਹਾਂ, ਉਹ ਕਾਹਦੇ ਰਾਹੀਂ? ਧੁਨੀਆਂ ਰਾਹੀਂ ਕਰਦੇ ਹਾਂ, ਠੀਕ ਹੈ? ਧੁਨੀ ਕੀ ਹੁੰਦੀ ਹੈ? ਆਵਾਜ਼। ਬੋਧ ਕੀ ਹੁੰਦਾ? ਗਿਆਨ, ਠੀਕ ਹੈ? ਭਾਸ਼ਾ ਦੀ ਸਭ ਤੋਂ ਛੋਟੀ ਤੋਂ ਛੋਟੀ ਇਕਾਈ ਕਿਹੜੀ ਹੈ? ਧੁਨੀ, ਠੀਕ ਹੈ? ਵੈਰੀ ਇੰਪੋਰਟੈਂਟ ਕੁਐਸਚਨ ਬਣਦਾ ਹੈ। ਭਾਸ਼ਾ ਦੀ ਸਭ ਤੋਂ ਛੋਟੀ ਤੋਂ ਛੋਟੀ ਇਕਾਈ ਹੈਗੀ ਆ ਧੁਨੀ। ਜਿਨ੍ਹਾਂ ਧੁਨੀਆਂ ਦਾ ਕੋਈ ਅਰਥ ਹੋਵੇ, ਉਹ ਹੁੰਦੀਆਂ ਨੇ ਸਾਰਥਕ ਧੁਨੀਆਂ। ਜਿਨ੍ਹਾਂ ਧੁਨੀਆਂ ਦਾ ਕੋਈ ਅਰਥ ਨਾ ਹੋਵੇ, ਉਹ ਹੁੰਦੀਆਂ ਨੇ ਨਿਰਾਰਥਕ ਧੁਨੀਆਂ। ਜਿਵੇਂ ਐਗਜ਼ਾਮਪਲ ਵਜੋਂ ਤੁਸੀਂ ਕਿਸੇ ਵੀ ਘਰ ਦੇ ਵਿੱਚ ਸੁਣਿਆ ਹੋਣਾ, ਪੁਰਾਣੇ ਬਜ਼ੁਰਗ, ਅੱਜ ਕੱਲ੍ਹ ਤਾਂ ਆਪਣੇ ਆਪਣੀ ਜਨਰੇਸ਼ਨ ਵੀ ਇੱਦਾਂ ਬੋਲ ਦਿੰਦੀ ਹੈ, ਠੀਕ ਹੈ? ਜਿਵੇਂ ਚਾਹ ਚੂ। ਚਾਹ ਸ਼ਬਦ ਹੈ ਜਿਹੜਾ, ਇਹਦਾ ਅਰਥ ਬਣਦਾ ਚਾਹ, ਠੀਕ ਹੈ? ਚੂ ਹੈ ਜਿਹੜਾ, ਉਹ ਕੋਈ ਸ਼ਬਦ ਨਹੀਂ। ਚਾਹ ਕੀ ਹੈ? ਸਾਰਥਕ ਧੁਨੀ ਹੈ। ਚੂ ਕੀ ਹੈ? ਨਿਰਾਰਥਕ ਧੁਨੀ ਹੈ। ਐਵੇਂ ਕਹਿ ਦਿੰਦੇ ਨੇ ਕੱਪੜਾ ਕੁੱਪੜਾ। ਕੱਪੜਾ ਕੀ ਹੈ? ਸਾਰਥਕ ਧੁਨੀ ਹੈ। ਕੁੱਪੜਾ ਕੀ ਹੈ? ਨਿਰਾਰਥਕ ਧੁਨੀ ਹੈ। ਇਹਦਾ ਕੋਈ ਵੀ ਅਰਥ ਹੈ ਜਿਹੜਾ, ਉਹ ਨਹੀਂ ਹੈਗਾ, ਇਸ ਲਈ ਇਹ ਕੀ ਹੈ? ਨਿਰਾਰਥਕ ਧੁਨੀ। ਜਿਵੇਂ ਕਹਿ ਦਿੰਦੇ ਨੇ ਰੋਟੀ ਰਾਟੀ। ਰੋਟੀ ਕੀ ਹੈ? ਇੱਕ ਸਾਰਥਕ ਧੁਨੀ ਹੋ ਗਈ। ਰਾਟੀ ਕੀ ਹੋ ਗਈ? ਇੱਕ ਨਿਰਾਰਥਕ ਧੁਨੀ ਹੋ ਗਈ, ਠੀਕ ਹੈ? ਪਹਿਲਾਂ ਮੈਂ ਤੁਹਾਨੂੰ ਦੱਸਿਆ ਭਾਸ਼ਾ ਦੀ ਸਭ ਤੋਂ ਛੋਟੀ ਤੋਂ ਛੋਟੀ ਇਕਾਈ ਕਿਹੜੀ ਹੈ? ਧੁਨੀ। ਐਂਡ ਭਾਸ਼ਾ ਦੀ ਸਭ ਤੋਂ ਵੱਡੀ ਤੋਂ ਵੱਡੀ ਇਕਾਈ ਕਿਹੜੀ ਹੈ? ਵਾਕ, ਠੀਕ ਹੈ? ਸਭ ਤੋਂ ਪਹਿਲਾਂ ਧੁਨੀਆਂ ਆ ਜਾਂਦੀਆਂ ਨੇ, ਫਿਰ ਅੱਖਰ ਆ ਜਾਂਦੇ ਨੇ, ਫਿਰ ਸ਼ਬਦ ਆ ਜਾਂਦੇ ਨੇ, ਲਾਸਟ ਤੇ ਵਾਕ ਆਉਂਦੇ ਨੇ, ਠੀਕ ਹੈ? ਜਿਵੇਂ ਆਪਾਂ ਬੱਚੇ, ਛੋਟੇ ਬੱਚੇ ਨੂੰ ਲਾ ਲਓ ਤੁਸੀਂ ਪ੍ਰਾਇਮਰੀ ਲੈਵਲ ਤੇ, ਜਿਹੜੇ ਈਟੀਟੀ ਵਾਲੇ ਨੇ, ਉਹਨਾਂ ਨੇ ਤਾਂ ਫਸਟ ਤੋਂ ਫਿਫਥ ਕਲਾਸ ਤੱਕ ਹੀ ਪੜ੍ਹਾਉਣਾ। ਜਿਵੇਂ ਉਹਨਾਂ ਨੇ ਬੱਚੇ ਨੂੰ ਜਿਹੜੀ ਰਾਈਟਿੰਗ ਹੈ ਜਾਂ ਫਿਰ ਪੜ੍ਹਨਾ ਸਿਖਾਉਣਾ, ਜਿਵੇਂ ਸਭ ਤੋਂ ਪਹਿਲਾਂ ਬੱਚੇ ਨੂੰ ਅੱਖਰਾਂ ਦੀ ਪਹਿਚਾਣ ਕਰਾਉਂਦੇ ਆਪਾਂ, ਫਿਰ ਕੀ ਆ, ਅੱਖਰਾਂ, ਉਹਨਾਂ ਅੱਖਰਾਂ ਤੋਂ ਬਣਨ ਵਾਲੇ ਸ਼ਬਦਾਂ ਦੀ ਪਹਿਚਾਣ ਕਰਾਉਂਦੇ ਆ, ਠੀਕ ਹੈ? ਸ਼ਬਦ ਪੜ੍ਹਨੇ ਸਿਖਾਉਂਦੇ ਆ, ਲਿਖਣੇ ਸਿਖਾਉਂਦੇ ਆ। ਫਿਰ ਕੀ ਆ, ਉਹਨਾਂ ਸ਼ਬਦਾਂ ਤੋਂ ਛੋਟੇ ਛੋਟੇ ਵਾਕ ਬਣਾਉਣੇ ਸਿਖਾਉਂਦੇ ਆ ਬੱਚਿਆਂ ਨੂੰ, ਠੀਕ ਹੈ? ਫਿਰ ਉਹਨਾਂ ਵਾਕਾਂ ਤੋਂ ਅੱਗੇ ਵੱਡੇ ਵਾਕ, ਠੀਕ ਹੈ, ਪੈਰੇ ਵਗੈਰਾ ਪੜ੍ਹਨੇ ਬੱਚਾ ਕੀ ਹੈ, ਸਿੱਖ ਜਾਂਦਾ। ਲੋਅਰ ਲੈਵਲ ਤੋਂ ਉੱਪਰ ਲੈਵਲ ਵੱਲ ਆਪਾਂ ਲੈ ਕੇ ਜਾਂਦੇ ਹਾਂ ਬੱਚੇ ਨੂੰ ਕਿ ਸਟਾਰਟਿੰਗ ਵਿੱਚ ਸੌਖੀ ਚੀਜ਼ ਸਿਖਾਉਂਦੇ ਹਾਂ, ਹੌਲੀ ਹੌਲੀ ਉਸਨੂੰ ਔਖੇ ਵੱਲ ਲੈ ਕੇ ਜਾਂਦੇ ਹਾਂ, ਠੀਕ ਹੈ? ਤਾਂ ਭਾਸ਼ਾ ਦੀ ਸਭ ਤੋਂ ਵੱਡੀ ਤੋਂ ਵੱਡੀ ਇਕਾਈ ਕਿਹੜੀ ਹੈ? ਵਾਕ। ਨੈਕਸਟ ਆਪਾਂ ਸਟਾਰਟ ਕਰਦੇ ਹਾਂ ਵਰਣਮਾਲਾ ਬਾਰੇ। ਵਰਣਮਾਲਾ ਕੀ ਹੁੰਦੀ ਹੈ? ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਕਿ ਵਰਣਮਾਲਾ ਕੀ ਹੁੰਦੀ ਆ, ਜਿਹੜਾ ਕਿ ਆਪਾਂ ਊੜਾ ਆੜਾ ਪਹਿਲਾਂ ਪੜ੍ਹਦੇ ਹਾਂ, ਠੀਕ ਹੈ? ਛੋਟੀਆਂ ਕਲਾਸਾਂ ਵਿੱਚ ਊੜਾ ਆੜਾ ਮਤਲਬ ਕਿ ਅੱਖਰ ਹੁੰਦੇ ਨੇ ਜਿਹੜੇ, ਠੀਕ ਹੈ? ਊੜੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ ਇਹ ਕੀ ਆ? ਪੂਰੀ ਆਪਣੀ ਵਰਣਮਾਲਾ, ਠੀਕ ਹੈ? ਪੁਰਾਤਨ ਪੰਜਾਬੀ ਦੀ ਵਰਣਮਾਲਾ ਵਿੱਚ ਅੱਖਰਾਂ ਦੀ ਗਿਣਤੀ ਹੈਗੀ ਸੀ ਪੈਂਤੀ।
ਐਂਡ ਨਵੀਨ ਵਰਣਮਾਲਾ ਵਿੱਚ ਅੱਖਰਾਂ ਦੀ ਗਿਣਤੀ ਹੈਗੀ ਹੈ ਇਕਤਾਲੀ। ਛੇ ਅੱਖਰ ਸੀ ਜਿਹੜੇ ਉਹ ਹੋਰ ਐਡ ਕਰੇ ਸੀ, ਸੱਸੇ ਪੈਰ ਬਿੰਦੀ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ, ਠੀਕ ਹੈ। ਜਿਹੜੇ ਇਹ ਛੇ ਅੱਖਰ ਨੇ, ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ ਐਂਡ ਲੱਲੇ ਪੈਰ ਬਿੰਦੀ, ਇਹ ਛੇ ਅੱਖਰ ਕਿਹੜੀ ਭਾਸ਼ਾ ਦੇ ਸੀ? ਫਾਰਸੀ ਭਾਸ਼ਾ ਦੇ, ਠੀਕ ਹੈ। ਫਾਰਸੀ ਭਾਸ਼ਾ ਤੋਂ ਇਹ ਸ਼ਬਦ ਲਏ ਗਏ ਸੀ, ਜਿਹੜੇ ਕਿ ਵਰਣਮਾਲਾ ਵਿੱਚ, ਨਵੀਨ ਵਰਣਮਾਲਾ ਵਿੱਚ ਹੁਣ ਐਡ ਨੇ ਛੇ ਅੱਖਰ। ਵਰਣਮਾਲਾ ਵਿੱਚ ਆਪਣੇ ਕੋਲ ਇਕਤਾਲੀ ਅੱਖਰ ਹੁੰਦੇ ਨੇ, ਠੀਕ ਹੈ। ਫਸਟ ਲਾਈਨ ਆ ਗਈ ਊੜਾ, ਆੜਾ, ਈੜੀ, ਸੱਸਾ, ਹਾਹਾ। ਇਹ ਲਾਈਨ ਕੀ ਆਪਣੇ ਕੋਲ? ਮੁੱਖ ਵਰਗ। ਸਾਈਡ ਤੇ ਮੈਂ ਤੁਹਾਨੂੰ ਸਕਰੀਨ ਤੇ ਵੀ ਸ਼ੋਅ ਕਰੂੰਗੀ, ਕਈ ਵਾਰ ਕਿਸੇ ਨੂੰ ਐਵੇਂ ਬੋਲੇ ਤੋਂ ਨਹੀਂ ਸਮਝ ਲੱਗ ਰਿਹਾ ਹੋਣਾ ਵੀ ਮੈਮ ਕਿਹੜੇ ਅੱਖਰਾਂ ਦੀ ਗੱਲ ਕਰ ਰਹੇ ਨੇ, ਠੀਕ ਹੈ, ਕਿਹੜੀ ਲਾਈਨ ਮੁੱਖ ਵਰਗ ਹੁੰਦੀ ਹੈ, ਕਵਰਗ ਹੁੰਦੀ ਹੈ, ਚਵਰਗ ਹੁੰਦੀ ਆ। ਵੈਸੇ ਤਾਂ ਤੁਹਾਨੂੰ ਇਸ ਚੀਜ਼ ਬਾਰੇ ਪਤਾ ਹੀ ਹੋਣਾ, ਪਰ ਇਹ ਚੀਜ਼ ਆਪਾਂ ਨੂੰ ਡਿਟੇਲ ਵਿੱਚ ਪੜ੍ਹਨਾ, ਠੀਕ ਹੈ। ਆਪਣਾ ਕੀ ਹੈ, ਬੇਸਿਕ ਤੋਂ ਸਾਰਾ ਜਿਹੜਾ ਬੈਚ ਚੱਲ ਰਿਹਾ ਆਪਣਾ, ਇਹ ਬੇਸਿਕ ਤੋਂ ਹੀ ਚੱਲ ਰਿਹਾ, ਤਾਂ ਆਪਾਂ ਨੂੰ ਕੀ ਹੈ, ਬੇਸਿਕ ਤੋਂ ਹੀ ਸਮਝਣਾ ਪਊ, ਕਿਉਂਕਿ ਕਈ ਬੱਚੇ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ, ਕਈ ਹੁੰਦੇ ਨੇ ਜਿਨ੍ਹਾਂ ਨੂੰ ਪਤਾ ਵੀ ਹੋਊਗਾ, ਠੀਕ ਹੈ, ਕਈ ਨੇ ਜਿਨ੍ਹਾਂ ਨੂੰ ਨਹੀਂ ਪਤਾ, ਤਾਂ ਆਪਾਂ ਉਹਨਾਂ ਨੂੰ ਵੀ ਨਾਲ ਲੈ ਕੇ ਚੱਲਣਾ। ਸਾਈਡ ਤੇ ਮੈਂ ਤੁਹਾਨੂੰ ਸਕਰੀਨ ਤੇ ਸ਼ੋਅ ਕਰ ਰਹੀ ਹਾਂ ਕਿ ਕਿਹੜਾ ਵਰਗ ਮੁੱਖ ਵਰਗ ਹੈ, ਠੀਕ ਹੈ। ਸਾਰੇ ਵਰਗ ਸਾਈਡ ਤੇ ਲਿਖੇ ਹੋਏ ਸ਼ੋਅ ਹੋ ਰਹੇ ਨੇ ਤੁਹਾਡੇ ਕੋਲ, ਠੀਕ ਹੈ। ਜਿਵੇਂ ਸਟਾਰਟਿੰਗ 'ਚ ਪੰਜ ਅੱਖਰ ਨੇ ਜਿਹੜੇ, ਊੜਾ, ਆੜਾ, ਈੜੀ, ਸੱਸਾ, ਹਾਹਾ, ਇਹ ਕੀ ਹੈ? ਮੁੱਖ ਵਰਗ, ਠੀਕ ਹੈ। ਨੈਕਸਟ ਹੈਗਾ ਕੱਕਾ, ਖੱਖਾ, ਗੱਗਾ, ਘੱਗਾ, ਊਆ। ਇਹ ਹੈਗਾ ਗਾ ਤੁਹਾਡੇ ਕੋਲ ਕਵਰਗ, ਠੀਕ ਹੈ। ਕੱਕੇ ਤੋਂ ਲੈ ਕੇ ਊਏ ਤੱਕ ਇਹ ਕਿਹੜੀਆਂ ਧੁਨੀਆਂ ਨੇ? ਕੰਠੀ ਧੁਨੀਆਂ। ਇਹ ਵੀ ਤੁਸੀਂ ਨਾਲ ਨਾਲ ਲਿਖਦੇ ਜਾਓ, ਕਿਹੜੀਆਂ ਧੁਨੀਆਂ ਨੇ ਇਹ? ਕੰਠੀ ਧੁਨੀਆਂ। ਨੈਕਸਟ ਹੈਗਾ ਚੱਚਾ, ਛੱਛਾ, ਜੱਜਾ, ਝੱਜਾ, ਅਈਆਂ। ਇਹ ਹੈਗਾ ਤੁਹਾਡਾ ਚਵਰਗ, ਠੀਕ ਹੈ। ਇਹ ਹੈਗੀਆਂ ਨੇ ਤਾਲਵੀ ਧੁਨੀਆਂ। ਜਦੋਂ ਤੁਸੀਂ ਇਹਨਾਂ ਨੂੰ ਬੋਲਦੇ ਹੋ, ਜਿਵੇਂ ਚੱਚਾ, ਛੱਛਾ, ਇਹ ਕੀ ਆਪਣੀ ਜੀਭ ਹੈ ਜਿਹੜੀ ਉੱਪਰ ਤਾਲੂਏ ਨਾਲ ਟੱਚ ਹੁੰਦੀ ਆ, ਇਸ ਲਈ ਇਹਨਾਂ ਨੂੰ ਕੀ ਕਹਿੰਦੇ ਆਪਾਂ? ਤਾਲਵੀ ਧੁਨੀਆਂ, ਠੀਕ ਹੈ। ਨੈਕਸਟ ਹੈਗਾ ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ। ਇਹ ਹੈਗਾ ਟਵਰਗ, ਠੀਕ ਹੈ। ਇਹ ਕਿਹੜੀਆਂ ਧੁਨੀਆਂ ਨੇ ਆਪਣੇ ਕੋਲ? ਉਲਟ ਜੀਭੀ ਧੁਨੀਆਂ। ਤੁਸੀਂ ਖੁਦ ਵੀ ਇਹਨਾਂ ਧੁਨੀਆਂ ਨੂੰ ਬੋਲ ਕੇ ਦੇਖ ਸਕਦੇ ਹੋ, ਟੈਂਗਾ, ਠੱਠਾ, ਡੱਡਾ, ਢੱਡਾ, ਨਾਣਾ, ਠੀਕ ਹੈ। ਇਹ ਕੀ ਆਪਣੀ ਜੀਭ ਕੀ ਆ, ਉਲਟ ਰਹੀ ਹੈ ਇਹਨਾਂ ਨੂੰ ਬੋਲਣ ਲੱਗੇ, ਤਾਂ ਇਹ ਕੀ ਨੇ? ਉਲਟ ਜੀਭੀ ਧੁਨੀਆਂ। ਨੈਕਸਟ ਹੈਗਾ ਤੱਤਾ, ਥੱਥਾ, ਦੱਦਾ, ਧੱਦਾ, ਨੰਨਾ। ਇਹ ਕੀ ਨੇ? ਦੰਤੀ ਧੁਨੀਆਂ। ਕਿਹੜਾ ਵਰਗ ਹੈ ਇਹ? ਤਵਰਗ। ਨੈਕਸਟ ਹੈਗਾ ਪੱਪਾ, ਫੱਫਾ, ਬੱਬਾ, ਭੱਬਾ, ਮੰਮਾ। ਇਹ ਹੈਗੇ ਆਪਣੇ ਕੋਲ ਪਵਰਗ ਐਂਡ ਇਹ ਧੁਨੀਆਂ ਕਿਹੜੀਆਂ ਨੇ? ਹੋਠੀ ਧੁਨੀਆਂ, ਠੀਕ ਹੈ। ਜਿਵੇਂ ਆਪਣੇ ਹੋਠ ਨੇ, ਬੁੱਲ ਨੇ ਜਿਹੜੇ ਆਪਸ ਵਿੱਚ ਟੱਚ ਕਰਦੇ ਨੇ, ਇਸ ਲਈ ਇਹ ਕੀ ਨੇ? ਹੋਠੀ ਧੁਨੀਆਂ। ਜਿਵੇਂ ਪੱਪਾ, ਫੱਫਾ, ਜਦੋਂ ਆਪਾਂ ਬੋਲਦੇ ਆ ਨਾ ਕਿ ਆਪਣੇ ਬੁੱਲ ਨੇ ਜਿਹੜੇ ਇੱਕ ਦੂਜੇ ਨਾਲ ਟੱਚ ਕਰਦੇ ਨੇ। ਨੈਕਸਟ ਹੈਗਾ ਯਈਆ, ਰਾਰਾ, ਲੱਲਾ, ਵਾਵਾ, ਡਾੜਾ। ਇਹ ਹੈਗਾ ਅੰਤਿਮ ਵਰਗ, ਠੀਕ ਹੈ। ਨੈਕਸਟ ਹੈਗਾ ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ, ਲੱਲੇ ਪੈਰ ਬਿੰਦੀ, ਠੀਕ ਹੈ। ਇਹ ਹੈਗਾ ਨਵੀਨ ਵਰਗ।
ਜਿਹੜੇ ਨਵੇਂ ਅੱਖਰ ਆਪਾਂ ਛੇ ਬਾਅਦ ਵਿੱਚ ਐਡ ਕੀਤੇ ਗਏ ਸੀ, ਠੀਕ ਹੈ, ਫਾਰਸੀ ਅਰਬੀ ਭਾਸ਼ਾ ਦੇ ਸ਼ਬਦ ਸੀਗੇ ਇਹ। ਇਹ ਕਿਹੜਾ ਵਰਗ ਆਪਣੇ ਕੋਲ? ਨਵੀਨ ਵਰਗ। ਮੁੱਖ ਵਰਗ ਤੇ ਅੰਤਿਮ ਵਰਗ, ਨਵੀਨ ਵਰਗ, ਇਹਨਾਂ ਤਿੰਨਾਂ ਵਰਗਾਂ ਨੂੰ ਛੱਡ ਕੇ ਬਾਕੀ ਵਰਗਾਂ ਦੇ ਜਿਹੜੇ ਲਾਸਟ ਤੇ ਅੱਖਰ ਆਉਂਦੇ ਨੇ, ਉਹ ਪੰਜ ਕੀ ਨੇ ਆਪਣੇ ਕੋਲ? ਨਾਸਕੀ ਧੁਨੀਆਂ, ਠੀਕ ਹੈ। ਜਿਵੇਂ ਔਆ, ਅਈਆਂ, ਨਾਣਾ, ਨੰਨਾ, ਮੰਮਾ, ਇਹ ਪੰਜ ਕੀ ਨੇ ਆਪਣੇ ਕੋਲ? ਨਾਸਕੀ ਧੁਨੀਆਂ। ਇਹਨਾਂ ਨੂੰ ਬੋਲਣ ਸਮੇਂ ਕੀ ਹੈ, ਆਪਣੀ ਆਵਾਜ਼ ਕੀ ਹੈ, ਨੱਕ ਵਿੱਚੋਂ ਆਉਂਦੀ ਆ, ਠੀਕ ਹੈ। ਉਹ ਅੱਖਰ ਕਿਹੜੇ ਨੇ ਜਿਨ੍ਹਾਂ ਤੋਂ ਕੋਈ ਵੀ ਸ਼ਬਦ ਹੈ ਜਿਹੜਾ ਸ਼ੁਰੂ ਨਹੀਂ ਹੁੰਦਾ? ਠੀਕ ਹੈ, ਉਹ ਪੰਜ ਅੱਖਰ ਨੇ ਕਿਹੜੇ ਕਿਹੜੇ? ਨਾਣਾ, ਔਆ, ਅਈਆਂ, ਡਾੜਾ, ਲੱਲੇ ਪੈਰ ਬਿੰਦੀ। ਉਹ ਕਿਹੜੇ ਪੰਜ ਅੱਖਰ ਨੇ? ਔਆ, ਅਈਆਂ, ਨਾਣਾ, ਡਾੜਾ, ਲੱਲੇ ਪੈਰ ਬਿੰਦੀ। ਇਹਨਾਂ ਪੰਜ ਅੱਖਰਾਂ ਤੋਂ ਕੀ ਹੈ, ਕੋਈ ਵੀ ਸ਼ਬਦ ਸ਼ੁਰੂ ਨਹੀਂ ਹੁੰਦਾ, ਠੀਕ ਹੈ। ਹਾਂਜੀ, ਤਾਂ ਆਪਣੇ ਵਰਣਮਾਲਾ ਵਿੱਚ ਕਿੰਨੇ ਵਰਗ ਹੋ ਗਏ ਟੋਟਲ? ਅੱਠ ਵਰਗ। ਕਈ ਵਾਰ ਤੁਹਾਨੂੰ ਇਹ ਵੀ ਕੁਐਸਚਨ ਪੁੱਛ ਸਕਦੇ ਨੇ ਉਹ ਕਿ ਵਰਣਮਾਲਾ ਵਿੱਚ ਟੋਟਲ ਕਿੰਨੇ ਵਰਗ ਹੁੰਦੇ ਨੇ, ਠੀਕ ਹੈ। ਕਿੰਨੇ ਵਰਗ ਹੋ ਗਏ? ਅੱਠ ਵਰਗ ਹੁੰਦੇ ਨੇ ਵਰਣਮਾਲਾ ਦੇ ਵਿੱਚ, ਠੀਕ ਹੈ। ਇਸ ਵਰਣਮਾਲਾ ਵਿੱਚੋਂ ਆਪਣੇ ਕਿੰਨੀਆਂ ਧੁਨੀਆਂ ਨੇ ਜਿਹੜੀਆਂ ਅਲੋਪ ਹੋ ਚੁੱਕੀਆਂ? ਕਿਹੜੀਆਂ ਕਿਹੜੀਆਂ ਧੁਨੀਆਂ ਨੇ ਉਹ? ਘੱਗਾ, ਝੱਜਾ, ਭੱਬਾ, ਢੱਡਾ, ਧੱਦਾ, ਠੀਕ ਹੈ। ਇਹ ਪੰਜ ਧੁਨੀਆਂ ਨੇ ਜਿਹੜੀਆਂ ਇਹ ਅਲੋਪ ਹੋ ਚੁੱਕੀਆਂ ਨੇ, ਠੀਕ ਹੈ। ਇੱਕ ਵੈਰੀ ਇੰਪੋਰਟੈਂਟ ਕੁਐਸਚਨ ਜਿਹੜਾ ਬਣ ਸਕਦਾ ਪੇਪਰ ਦੇ ਵਿੱਚ ਤੇ ਪਹਿਲਾਂ ਵੀ ਪੁੱਛਿਆ ਜਾ ਚੁੱਕਿਆ, ਉਹ ਤੁਸੀਂ ਨੋਟ ਕਰੋ ਕਿ ਪੰਜਾਬੀ ਦੀ ਕਿਹੜੀ ਉਪਭਾਸ਼ਾ ਗੀ ਜਿਹਦੇ ਵਿੱਚ ਪੰਜਾਬੀ ਦੇ ਵਾਂਗ ਸੁਰ ਲੱਗਦੇ ਨੇ? ਕਿਹੜੀ ਉਪਭਾਸ਼ਾ ਕੀ? ਮਾਝੀ ਉਪਭਾਸ਼ਾ, ਜਿਹਦੇ ਵਿੱਚ ਪੰਜਾਬੀ ਭਾਸ਼ਾ ਵਾਂਗ ਹੀ ਸੁਰ ਲੱਗਦੇ ਨੇ, ਠੀਕ ਹੈ। ਨੈਕਸਟ ਆਪਾਂ ਗੱਲ ਕਰਦੇ ਹਾਂ ਧੁਨੀਆਂ ਦੀ ਵੰਡ ਬਾਰੇ, ਜਿਹੜੀ ਕਿ ਦੋ ਪ੍ਰਕਾਰ ਨਾਲ ਕੀਤੀ ਜਾਂਦੀ ਆ। ਫਰਸਟ ਹੈਗਾ ਅਖੰਡੀ ਧੁਨੀਆਂ, ਸੈਕੰਡ ਹੈਗਾ ਖੰਡੀ ਧੁਨੀਆਂ। ਅਖੰਡੀ ਧੁਨੀਆਂ ਉਹ ਹੁੰਦੀਆਂ ਨੇ ਜਿਨ੍ਹਾਂ ਨੂੰ ਤੋੜਿਆ ਨਹੀਂ ਜਾ ਸਕਦਾ। ਖੰਡੀ ਧੁਨੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਆਪਾਂ ਤੋੜ ਸਕਦੇ ਹਾਂ, ਠੀਕ ਹੈ। ਖੰਡੀ ਧੁਨੀਆਂ ਉਹ ਹੁੰਦੀਆਂ ਨੇ ਜਿਹੜੀਆਂ ਕਿ ਸੁਤੰਤਰ ਰੂਪ ਵਿੱਚ ਵਿਚਰ ਸਕਦੀਆਂ ਨੇ, ਪਰ ਅਖੰਡੀ ਧੁਨੀਆਂ ਨੇ ਜਿਹੜੀਆਂ ਇਹ ਸੁਤੰਤਰ ਰੂਪ ਵਿੱਚ ਵਿਚਰ ਨਹੀਂ ਸਕਦੀਆਂ, ਠੀਕ ਹੈ। ਨੈਕਸਟ ਖੰਡੀ ਧੁਨੀਆਂ ਨੇ ਜਿਹੜੀਆਂ ਇਹ ਅੱਗੇ ਦੋ ਪ੍ਰਕਾਰ ਦੀਆਂ ਨੇ, ਸਵਰ ਤੇ ਵਿਅੰਜਨ। ਸਭ ਤੋਂ ਪਹਿਲਾਂ ਆਪਾਂ ਸਵਰ ਬਾਰੇ ਗੱਲ ਕਰਦੇ ਹਾਂ। ਸਵਰ ਕੀ ਹੁੰਦੇ ਨੇ? ਸਵਰ ਹੁੰਦੇ ਨੇ ਆਪਣੇ ਤਿੰਨ ਸਵਰ ਹੁੰਦੇ ਨੇ, ਠੀਕ ਹੈ, ਊੜਾ, ਆੜਾ, ਈੜੀ। ਸਵਰ ਕੀ ਹੁੰਦੇ ਨੇ? ਹਾਂਜੀ, ਤਾਂ ਸਵਰ ਕੀ ਹੁੰਦੇ ਨੇ? ਸਵਰ ਹੁੰਦੇ ਨੇ ਜਿੰਨਾ ਆਵਾਜ਼ਾਂ ਧੁਨੀਆਂ ਨੂੰ ਬੋਲਦੇ ਸਮੇਂ ਹਵਾ ਜਾਂ ਸਾਹ ਬੇਰੋਕ ਬਾਹਰ ਨਿਕਲੇ, ਉਹਨਾਂ ਨੂੰ ਸਵਰ ਕਿਹਾ ਜਾਂਦਾ। ਜਿਵੇਂ ਸਵਰ ਆਪਣੇ ਕੋਲ ਤਿੰਨ ਹੁੰਦੇ ਨੇ, ਊੜਾ, ਆੜਾ, ਈੜੀ, ਠੀਕ ਹੈ। ਜਿਨ੍ਹਾਂ ਨੂੰ ਬੋਲਦੇ ਸਮੇਂ ਹਵਾ ਜਾਂ ਸਾਹ ਬੇਰੋਕ ਬਾਹਰ ਨਿਕਲੇ, ਉਹਨਾਂ ਨੂੰ ਸਵਰ ਕਿਹਾ ਜਾਂਦਾ। ਸਵਰ ਅੱਖਰ ਕਿੰਨੇ ਨੇ ਆਪਣੇ ਕੋਲ? ਤਿੰਨ ਨੇ। ਸਵਰ ਧੁਨੀਆਂ ਆਪਣੇ ਕੋਲ ਦਸ ਹੁੰਦੀਆਂ ਨੇ। ਕਈ ਵਾਰ ਬੱਚੇ ਇਸ ਦੇ ਵਿੱਚ ਹੀ ਕਨਫਿਊਜ਼ ਹੋ ਜਾਂਦੇ ਨੇ ਸਵਰ ਅੱਖਰ ਤੇ ਸਵਰ ਧੁਨੀਆਂ ਵਿੱਚ, ਠੀਕ ਹੈ। ਸਵਰ ਧੁਨੀਆਂ ਆਪਣੇ ਕੋਲ ਦਸ ਹੁੰਦੀਆਂ ਨੇ। ਕਈ ਵਾਰ ਪੇਪਰ ਵਿੱਚ ਅੱਖਰ ਪੁੱਛਿਆ ਜਾਂਦਾ, ਤੁਸੀਂ ਦਸ ਟਿਕ ਕਰ ਆਉਂਦੇ ਹੋ, ਅਗਰ ਧੁਨੀਆਂ ਪੁੱਛਿਆ ਹੋਵੇ ਤਾਂ ਤੁਸੀਂ ਤਿੰਨ ਟਿਕ ਕਰ ਆਉਂਦੇ ਹੋ, ਠੀਕ ਹੈ। ਇਦਾਂ ਨਹੀਂ ਕਰਨਾ। ਸਵਰ ਧੁਨੀਆਂ ਨੇ ਆਪਣੇ ਕੋਲ ਦਸ ਐਂਡ ਸਵਰ ਅੱਖਰ ਹੈਗੇ ਨੇ ਤਿੰਨ, ਊੜਾ, ਆੜਾ, ਈੜੀ। ਸਵਰ ਹੈਗੇ ਨੇ ਤਿੰਨ, ਮੂਲ ਸਵਰ ਹੈਗੇ ਨੇ ਤਿੰਨ, ਸਵਰ ਵਾਹਕ ਵੀ ਤਿੰਨ ਨੇ, ਸਵਰ ਧੁਨੀਆਂ ਹੈਗੇ ਨੇ ਦਸ, ਠੀਕ ਹੈ। ਸਵਰ ਧੁਨੀਆਂ ਕਿਹੜੀਆਂ ਨੇ?
ਅਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਲਾਵਾਂ, ਦੁਲਾਵਾਂ, ਔਂਕੜ, ਦੁਲੈਂਕੜ ਐਂਡ ਹੋੜਾ ਤੇ ਕਨੌੜਾ। ਇਹ ਦਸ ਕੀ ਨੇ ਤੁਹਾਡੀਆਂ ਸਵਰ ਧੁਨੀਆਂ। ਨੈਕਸਟ ਤੁਹਾਨੂੰ ਸਵਰਾਂ ਵਿੱਚੋਂ ਕੀ ਕੁਐਸਚਨ ਬਣ ਸਕਦਾ ਕਿ ਊੜੇ ਨਾਲ ਕਿੰਨੀਆਂ ਧੁਨੀਆਂ ਲੱਗਦੀਆਂ ਨੇ, ਆੜੇ ਨਾਲ ਕਿੰਨੀਆਂ ਲੱਗਦੀਆਂ ਨੇ, ਈੜੀ ਨਾਲ ਕਿੰਨੀਆਂ ਧੁਨੀਆਂ ਲੱਗਦੀਆਂ ਨੇ। ਠੀਕ ਹੈ, ਊੜੇ ਨਾਲ ਕਿੰਨੀਆਂ ਧੁਨੀਆਂ ਲੱਗਦੀਆਂ ਨੇ? ਤਿੰਨ ਧੁਨੀਆਂ, ਔਂਕੜ, ਦੁਲੈਂਕੜ ਤੇ ਹੋੜਾ। ਠੀਕ ਹੈ, ਆੜੇ ਨਾਲ ਕਿੰਨੀਆਂ ਧੁਨੀਆਂ ਲੱਗਦੀਆਂ ਨੇ? ਚਾਰ ਧੁਨੀਆਂ, ਮੁਕਤਾ, ਕੰਨਾ, ਦੁਲਾਵਾਂ ਤੇ ਕਨੌੜਾ। ਠੀਕ ਹੈ, ਐਂਡ ਈੜੀ ਨਾਲ ਤੁਹਾਡੀਆਂ ਤਿੰਨ ਧੁਨੀਆਂ ਲੱਗਦੀਆਂ ਨੇ, ਸਿਹਾਰੀ, ਬਿਹਾਰੀ ਤੇ ਲਾਵਾਂ। ਠੀਕ ਹੈ, ਇਹ ਕੁਐਸਚਨ ਬਹੁਤ ਵਾਰ ਰਿਪੀਟ ਹੋ ਚੁੱਕਿਆ ਪੇਪਰ ਵਿੱਚ ਕਿ ਆੜੇ ਨਾਲ ਕਿੰਨੀਆਂ ਧੁਨੀਆਂ ਲੱਗਦੀਆਂ ਨੇ, ਈੜੀ ਨਾਲ, ਊੜੇ ਨਾਲ। ਠੀਕ ਹੈ, ਊੜੇ ਤੇ ਈੜੀ ਨਾਲ ਤੁਹਾਡੀਆਂ ਤਿੰਨ ਧੁਨੀਆਂ ਲੱਗਦੀਆਂ ਨੇ, ਆੜੇ ਨਾਲ ਕਿੰਨੀਆਂ ਲੱਗਦੀਆਂ ਨੇ? ਚਾਰ। ਠੀਕ ਹੈ, ਨੈਕਸਟ ਇਹਨਾਂ ਨੇ ਸਵਰਾਂ ਦੀ ਵੰਡ ਕੀਤੀ ਹੈ ਚਾਰ ਪ੍ਰਕਾਰ ਨਾਲ: ਸਾਹ ਜਾਂ ਮਾਤਰਾ ਦੇ ਆਧਾਰ ਤੇ, ਜੀਭ ਦੀ ਸਥਿਤੀ ਦੇ ਆਧਾਰ ਤੇ, ਜੀਭ ਦੀ ਉਚਾਈ ਦੇ ਆਧਾਰ ਤੇ ਐਂਡ ਫੋਰਥ ਹੈਗੀ ਆ ਬੁੱਲਾਂ ਦੀ ਸਥਿਤੀ ਦੇ ਆਧਾਰ ਤੇ। ਫਸਟ ਆਪਾਂ ਗੱਲ ਕਰਦੇ ਆ ਸਾਹ ਜਾਂ ਮਾਤਰਾ ਦੇ ਆਧਾਰ ਤੇ। ਅੱਗੇ ਸਾਹ ਜਾਂ ਮਾਤਰਾ ਦੇ ਆਧਾਰ ਤੇ ਦੋ ਪ੍ਰਕਾਰ ਦੇ ਹੁੰਦੇ ਨੇ, ਲਘੂ ਸਵਰ ਤੇ ਦੀਰਘ ਸਵਰ। ਠੀਕ ਹੈ, ਛੋਟੇ ਸਵਰ ਤੇ ਵੱਡੇ ਸਵਰ। ਲਘੂ ਸਵਰ ਕਿਹੜੇ ਹੁੰਦੇ ਨੇ? ਜਿਨ੍ਹਾਂ ਨੂੰ ਬੋਲਦੇ ਸਮੇਂ ਸਾਹ ਘੱਟ ਲੱਗੇ। ਦੀਰਘ ਸਵਰ ਹੁੰਦੇ ਨੇ ਜਿਨ੍ਹਾਂ ਨੂੰ ਬੋਲਦੇ ਸਮੇਂ ਸਾਹ ਜ਼ਿਆਦਾ ਲੱਗੇ। ਠੀਕ, ਲਘੂ ਸਵਰ ਧੁਨੀਆਂ ਕਿਹੜੀਆਂ ਹੁੰਦੀਆਂ ਨੇ? ਜਿਨ੍ਹਾਂ ਨੂੰ ਬੋਲਦੇ ਸਮੇਂ ਸਾਹ ਘੱਟ ਲੱਗੇ। ਦੀਰਘ ਸਵਰ ਧੁਨੀਆਂ ਉਹ ਹੁੰਦੀਆਂ ਨੇ ਜਿਨ੍ਹਾਂ ਨੂੰ ਬੋਲਦੇ ਸਮੇਂ ਸਾਹ ਜ਼ਿਆਦਾ ਲੱਗੇ। ਜਿਵੇਂ ਤੁਸੀਂ ਮੁਹਾਰਨੀ ਨਹੀਂ ਬੋਲਦੇ ਹੁੰਦੇ, ਅ ਆ, ਅ ਕੀ ਹੈ? ਮੁਕਤਾ ਕੀ ਹੈ? ਲਘੂ ਸਵਰ। ਮੁਕਤਾ ਕੀ ਹੈ? ਲਘੂ ਸਵਰ ਧੁਨੀ। ਆ ਕੰਨਾ ਕੀ ਹੈ? ਦੀਰਘ ਸਵਰ। ਠੀਕ ਹੈ, ਅ ਆ। ਇਸ ਤੋਂ ਬਾਅਦ ਈ, ਈ ਕੀ ਹੈ? ਸਿਹਾਰੀ ਕੀ ਹੈ ਤੁਹਾਡੇ ਕੋਲ? ਲਘੂ ਸਵਰ। ਈ ਬਿਹਾਰੀ ਕੀ ਹੈ? ਦੀਰਘ ਸਵਰ। ਲਘੂ ਸਵਰ ਕਿਹੜੇ ਨੇ? ਮੁਕਤਾ, ਸਿਹਾਰੀ ਤੇ ਹੋੜਾ। ਠੀਕ ਹੈ, ਐਂਡ ਦੀਰਘ ਸਵਰ ਹੈਗੇ ਨੇ ਕੰਨਾ, ਬਿਹਾਰੀ, ਲਾਵਾਂ, ਦੁਲਾਵਾਂ, ਕਨੌੜਾ, ਔਂਕੜ, ਦੁਲੈਂਕੜ। ਨੈਕਸਟ ਆਪਾਂ ਗੱਲ ਕਰਦੇ ਹਾਂ ਜੀਭ ਦੀ ਸਥਿਤੀ ਦੇ ਆਧਾਰ ਤੇ। ਜੀਭ ਦੀ ਸਥਿਤੀ ਦੇ ਆਧਾਰ ਤੇ ਅੱਗੇ ਇਹਨਾਂ ਨੇ ਤਿੰਨ ਪ੍ਰਕਾਰ ਨਾਲ ਵੰਡ ਕੀਤੀ ਹੋਈ ਆ, ਮੂਹਰਲੇ ਸਵਰ, ਵਿਚਕਾਰਲੇ ਸਵਰ ਤੇ ਪਿਛਲੇ ਸਵਰ। ਠੀਕ ਹੈ, ਪਹਿਲਾਂ ਤੁਸੀਂ ਸਾਰੀਆਂ ਸਵਰ ਧੁਨੀਆਂ ਦੀ ਨੰਬਰਿੰਗ ਕਰ ਲੈਣੀ ਹੈ। ਠੀਕ ਹੈ, ਇਹਨਾਂ ਨੂੰ ਯਾਦ ਰੱਖਣ ਦਾ ਤਰੀਕਾ ਮੈਂ ਤੁਹਾਨੂੰ ਦੱਸਦੀ ਹਾਂ, ਇਹਨਾਂ ਨੂੰ ਕਿਵੇਂ ਯਾਦ ਰੱਖਣਾ ਤੁਸੀਂ। ਮੂਹਰਲੇ ਸਵਰ ਕਿਹੜੇ ਨੇ, ਵਿਚਕਾਰਲੇ ਸਵਰ ਤੇ ਪਿਛਲੇ ਸਵਰ। ਇਹਨਾਂ ਦੀ ਪਹਿਲਾਂ ਤੁਸੀਂ ਨੰਬਰਿੰਗ ਕਰ ਲੈਣੀ ਆ। ਜਿਵੇਂ ਆਪਾਂ ਬੋਲਦੇ ਆ ਮੁਕਤਾ, ਕੰਨਾ, ਸਿਹਾਰੀ, ਬਿਹਾਰੀ। ਠੀਕ ਹੈ, ਮੁਕਤਾ ਇੱਕ ਨੰਬਰ, ਕੰਨਾ ਦੋ ਨੰਬਰ, ਐਵੇਂ। ਠੀਕ ਹੈ, ਸਾਰਿਆਂ ਦੀ ਦਸ ਤੱਕ ਨੰਬਰਿੰਗ ਕਰ ਲੈਣੀ ਹੈ ਦਸਾਂ ਧੁਨੀਆਂ ਦੀ। ਠੀਕ ਹੈ, ਇਸ ਤੋਂ ਬਾਅਦ ਤੁਹਾਡੇ ਕੋਲ ਮੂਹਰਲੇ ਸਵਰ ਹੈਗੇ ਨੇ ਤਿੰਨ। ਕਿਹੜੇ ਕਿਹੜੇ ਨੇ ਉਹ ਮੈਂ ਤੁਹਾਨੂੰ ਦੱਸਦੀ ਆ। ਪਹਿਲਾਂ ਤੁਸੀਂ ਨੰਬਰਿੰਗ ਅਕੋਰਡਿੰਗ ਲਿਖੋ। ਫਸਟ ਮੂਹਰਲੇ ਸਵਰ ਚਾਰ ਸੌ ਅਠੱਤਰ, ਵਿਚਕਾਰਲੇ ਸਵਰ ਹੈਗੇ ਨੇ ਬਾਰਾਂ ਸੌ ਪੈਂਤੀ, ਪਿਛਲੇ ਸਵਰ ਹੈਗੇ ਨੇ ਉਣੱਤਰ ਦਸ। ਠੀਕ ਹੈ, ਚਾਰ ਸੌ ਅਠੱਤਰ ਮੀਨਜ਼ ਚਾਰ ਨੰਬਰ ਤੇ ਕਿਹੜੀ ਸਵਰ ਧੁਨੀ ਆਉਂਦੀ ਹੈ ਤੁਹਾਡੀ? ਬਿਹਾਰੀ। ਸੱਤ ਤੇ ਲਾਵਾਂ ਦੁਲਾਵਾਂ, ਠੀਕ ਹੈ? ਸੱਤ ਤੇ ਅੱਠ ਲਾਵਾਂ ਦੁਲਾਵਾਂ, ਠੀਕ ਹੈ? ਇਹ ਤਿੰਨ ਕੀ ਨੇ ਤੁਹਾਡੇ ਕੋਲ? ਮੂਹਰਲੇ ਸਵਰ, ਠੀਕ ਹੈ? ਐਵੇਂ ਤੁਸੀਂ ਇਹਨੂੰ ਯਾਦ ਰੱਖਣਾ, ਹੋਰ ਕੋਈ ਤਰੀਕਾ ਨਹੀਂ ਇਸ ਨੂੰ ਯਾਦ ਰੱਖਣ ਦਾ। ਤੁਸੀਂ ਉਹਨੂੰ ਨੰਬਰਿੰਗ ਅਕੋਰਡਿੰਗ ਯਾਦ ਰੱਖ ਲੈਣਾ, ਠੀਕ ਹੈ? ਉਸ ਹਿਸਾਬ ਨਾਲ ਚਾਰ ਸੌ ਅਠੱਤਰ ਕੀ ਨੇ ਆਪਣੇ ਕੋਲ? ਮੂਹਰਲੇ ਸਵਰ, ਬਿਹਾਰੀ, ਲਾਵਾਂ ਤੇ ਦੁਲਾਵਾਂ। ਨੈਕਸਟ ਹੈਗਾ ਤੁਹਾਡਾ ਵਿਚਕਾਰਲੇ ਸਵਰ। ਵਿਚਕਾਰਲੇ ਸਵਰ ਦਾ ਫਾਰਮੂਲਾ ਮੈਂ ਤੁਹਾਨੂੰ ਕੀ ਦੱਸਿਆ? ਬਾਰਾਂ ਸੌ ਪੈਂਤੀ, ਠੀਕ ਹੈ? ਬਾਰਾਂ ਸੌ ਪੈਂਤੀ ਤੁਸੀਂ ਯਾਦ ਰੱਖਣਾ ਵਿਚਕਾਰਲੇ ਸਵਰ ਲਈ। ਬਾਰਾਂ ਸੌ ਪੈਂਤੀ ਮੀਨਜ਼ ਇੱਕ ਹੈਗਾ ਮੁਕਤਾ, ਦੋ ਤੇ ਹੈਗਾ ਤੁਹਾਡੇ ਕੋਲ ਕੰਨਾ, ਠੀਕ ਹੈ? ਤਿੰਨ ਤੇ ਹੈਗਾ ਤੁਹਾਡੇ ਕੋਲ ਸਿਹਾਰੀ ਐਂਡ ਪੰਜ ਤੇ ਹੈਗਾ ਤੁਹਾਡਾ ਔਂਕੜ, ਠੀਕ ਹੈ? ਇਹ ਸੀਗੇ ਵਿਚਕਾਰਲੇ ਸਵਰ ਚਾਰ, ਠੀਕ ਹੈ? ਨੈਕਸਟ ਪਿਛਲੇ ਸਵਰ। ਪਿਛਲੇ ਸਵਰ ਲਈ ਮੈਂ ਤੁਹਾਨੂੰ ਕੀ ਦੱਸਿਆ? ਉਣੱਤਰ ਦਸ। ਛੇ ਤੇ ਕਿਹੜਾ ਸਵਰ ਆਉਂਦਾ? ਨੌਂ ਤੇ ਐਂਡ ਦਸ ਤੇ, ਠੀਕ ਹੈ? ਛੇ ਤੇ ਆਂਦਾ ਦੁਲੈਂਕੜ, ਹੋੜਾ, ਕਨੌੜਾ। ਉਣੱਤਰ ਦਸ ਕੀ ਹੈ ਤੁਹਾਡਾ? ਪਿਛਲੇ ਸਵਰ ਦਾ ਟ੍ਰਿਕ ਹੈ, ਠੀਕ ਹੈ? ਇਦਾਂ ਤੁਸੀਂ ਇਹਨੂੰ ਯਾਦ ਰੱਖ ਸਕਦੇ ਹੋ, ਹੋਰ ਕੋਈ ਵੀ ਤਰੀਕਾ ਨਹੀਂ ਇਹਨਾਂ ਨੂੰ ਯਾਦ ਰੱਖਣ ਦਾ, ਠੀਕ ਹੈ? ਅਗਰ ਤੁਹਾਡੇ ਇਦਾਂ ਹੀ ਯਾਦ ਰਹਿੰਦੇ ਨੇ ਤਾਂ ਬੈਸਟ ਟੂ ਬੈਸਟ ਹੈ, ਅਗਰ ਨਹੀਂ ਯਾਦ ਰਹਿੰਦੇ ਤਾਂ ਤੁਸੀਂ ਇਸ ਨੰਬਰਿੰਗ ਅਕੋਰਡਿੰਗ ਇਸ ਨੂੰ ਯਾਦ ਰੱਖ ਸਕਦੇ ਹੋ। ਨੈਕਸਟ ਥਰਡ ਹੈਗਾ ਜੀਭ ਦੀ ਉਚਾਈ ਦੇ ਆਧਾਰ ਤੇ। ਇਹ ਸੀਗਾ ਤੁਹਾਡਾ ਪਿੱਛੇ ਜੀਭ ਦੀ ਸਥਿਤੀ ਦੇ ਆਧਾਰ ਤੇ। ਨੈਕਸਟ ਹੈਗੇ ਨੇ ਜੀਭ ਦੀ ਉਚਾਈ ਦੇ ਆਧਾਰ ਤੇ। ਫਸਟ ਹੈਗੇ ਨੇ ਉੱਚੇ ਸਵਰ। ਉੱਚੇ ਸਵਰ ਕਿਹੜੇ ਹੁੰਦੇ ਨੇ? ਜਦੋਂ ਜੀਭ ਕੀ ਆਪਣੀ ਉੱਚੀ ਤੋਂ ਉੱਚੀ ਸਥਿਤੀ ਵਿੱਚ ਹੁੰਦੀ ਆ, ਉਸ ਸਮੇਂ ਉਚਾਰੇ ਜਾਣ ਵਾਲੇ ਸਵਰ ਨੂੰ ਕੀ ਕਹਿੰਦੇ ਆਪਾਂ? ਉੱਚੇ ਸਵਰ, ਠੀਕ ਹੈ? ਇਹਨਾਂ ਨੂੰ ਮੀਟਨੇ ਸਵਰ ਵੀ ਕਹਿ ਦਿੰਦੇ ਨੇ। ਕਿਹੜੇ ਕਿਹੜੇ ਨੇ ਇਹ? ਦੋ ਨੇ, ਬਿਹਾਰੀ ਤੇ ਦੁਲੈਂਕੜ। ਨੈਕਸਟ ਹੈਗਾ ਅਰਧ ਉੱਚੇ ਸਵਰ। ਅਰਧ ਉੱਚੇ ਸਵਰ ਕਿਹੜੇ ਹੁੰਦੇ ਨੇ? ਜਦੋਂ ਜੀਭ ਆਪਣੀ ਉੱਚੀ ਸਥਿਤੀ ਤੋਂ ਥੋੜੀ ਜਿਹੀ ਨੀਵੀਂ ਹੋਵੇ ਤਾਂ ਉਸ ਸਮੇਂ ਉਚਾਰੇ ਜਾਣ ਵਾਲੇ ਸਵਰ ਕਿਹੜੇ ਹੁੰਦੇ ਨੇ? ਅਰਧ ਉੱਚੇ ਸਵਰ, ਠੀਕ ਹੈ? ਇਹ ਵੀ ਦੋ ਨੇ, ਕਿਹੜੇ ਕਿਹੜੇ? ਸਿਹਾਰੀ ਤੇ ਔਂਕੜ, ਠੀਕ ਹੈ? ਉੱਚੇ ਸਵਰ ਕਿਹੜੇ ਸੀ ਤੁਹਾਡੇ ਦੋ? ਬਿਹਾਰੀ ਤੇ ਦੁਲੈਂਕੜ। ਅਰਧ ਉੱਚੇ ਸਵਰ ਹੈਗੇ ਨੇ ਸਿਹਾਰੀ ਤੇ ਔਂਕੜ। ਨੈਕਸਟ ਤੁਹਾਡੇ ਅਰਧ ਨੀਵੇਂ ਸਵਰ। ਅਰਧ ਨੀਵੇਂ ਸਵਰ ਕਿਹੜੇ ਹੁੰਦੇ ਨੇ? ਜਦੋਂ ਨੀਵੀਂ ਸਥਿਤੀ ਤੋਂ ਜੀਭ ਥੋੜੀ ਜਿਹੀ ਉੱਚੀ ਹੋਵੇ, ਉਸ ਸਮੇਂ ਉਚਾਰੇ ਜਾਣ ਵਾਲੇ ਸਵਰ ਨੂੰ ਕੀ ਕਹਿੰਦੇ ਆਪਾਂ? ਅਰਧ ਨੀਵੇਂ ਸਵਰ, ਠੀਕ ਹੈ? ਇਹ ਤਿੰਨ ਹੁੰਦੇ ਨੇ, ਲਾਵਾਂ, ਹੋੜਾ ਤੇ ਮੁਕਤਾ, ਠੀਕ ਹੈ? ਇਹ ਕਿਹੜੇ ਸਵਰ ਨੇ? ਅਰਧ ਨੀਵੇਂ ਸਵਰ। ਨੈਕਸਟ ਲਾਸਟ ਹੈਗੇ ਨੇ ਤੁਹਾਡੇ ਕੋਲ ਨੀਵੇਂ ਸਵਰ। ਨੀਵੇਂ ਸਵਰ ਕਿਹੜੇ ਹੁੰਦੇ ਨੇ? ਜਦੋਂ ਜੀਭ ਹੈ ਜਿਹੜੀ ਬਿਲਕੁਲ ਨੀਵੀਂ ਸਥਿਤੀ ਤੇ ਹੋਵੇ ਤੇ ਮੂੰਹ ਹੈ ਜਿਹੜਾ ਉਹ ਖੁੱਲੀ ਸਥਿਤੀ ਵਿੱਚ ਹੁੰਦਾ, ਠੀਕ ਹੈ? ਤਾਂ ਉਸ ਸਮੇਂ ਉਚਾਰੇ ਜਾਣ ਵਾਲੇ ਸਵਰਾਂ ਨੂੰ ਕੀ ਕਿਹਾ ਜਾਂਦਾ ਹੈ? ਨੀਵੇਂ ਸਵਰ। ਇਹ ਵੀ ਤਿੰਨ ਹੁੰਦੇ ਨੇ, ਦੁਲਾਵਾਂ, ਕੰਨਾ ਤੇ ਕਨੌੜਾ, ਠੀਕ ਹੈ? ਇਹ ਕਿਹੜੇ ਨੇ? ਨੀਵੇਂ ਸਵਰ ਜਾਂ ਖੁੱਲੇ ਸਵਰ। ਨੈਕਸਟ ਹੈਗਾ ਫੋਰਥ, ਬੁੱਲਾਂ ਦੀ ਸਥਿਤੀ ਦੇ ਆਧਾਰ ਤੇ। ਬੁੱਲਾਂ ਦੀ ਸਥਿਤੀ ਦੇ ਆਧਾਰ ਤੇ ਦੋ ਪ੍ਰਕਾਰ ਦੇ ਹੁੰਦੇ ਨੇ, ਗੁਲਾਈਦਾਰ ਸਵਰ ਐਂਡ ਗੁਲਾਈ ਰਹਿਤ, ਠੀਕ ਹੈ। ਗੁਲਾਈਦਾਰ ਕਿਹੜੇ ਹੁੰਦੇ ਨੇ? ਜਦੋਂ ਆਪਣੇ ਬੁੱਲ ਗੋਲ ਸਥਿਤੀ ਵਿੱਚ ਹੋਣ, ਠੀਕ ਹੈ। ਗੁਲਾਈ ਰਹਿਤ ਉਹ ਹੁੰਦੇ ਨੇ ਜਦੋਂ ਆਪਣੀ ਬੁੱਲ ਨੇ ਜਿਹੜੇ ਉਹ ਗੋਲ ਸਥਿਤੀ ਵਿੱਚ ਨਾ ਹੋਣ। ਗੁਲਾਈਦਾਰ ਕਿਹੜੇ ਨੇ? ਚਾਰ ਨੇ ਆਪਣੇ ਕੋਲ: ਔਂਕੜ, ਦੁਲੈਂਕੜ, ਭੋੜਾ, ਕਨੌੜਾ। ਤੁਸੀਂ ਬੋਲ ਕੇ ਵੀ ਦੇਖ ਸਕਦੇ ਹੋ, ਇਹਨਾਂ ਚਾਰਾਂ ਨੂੰ ਬੋਲਣ ਸਮੇਂ ਕੀ ਹੈ, ਆਪਣੇ ਬੁੱਲ ਨੇ ਜਿਹੜੇ ਉਹ ਗੋਲ ਹੁੰਦੇ ਨੇ, ਠੀਕ ਹੈ। ਜਿਵੇਂ ਔਂਕੜ, ਦੁਲੈਂਕੜ, ਭੋੜਾ, ਕਨੌੜਾ, ਠੀਕ ਹੈ। ਬਾਕੀ ਜਿਹੜੇ ਛੇ ਬਚ ਗਏ ਉਹ ਕੀ ਨੇ ਆਪਣੇ ਕੋਲ? ਗੁਲਾਈ ਰਹਿਤ। ਇਹਨਾਂ ਨੂੰ ਯਾਦ ਰੱਖਣ ਦਾ ਤਰੀਕਾ ਕੀ ਹੈ? ਤੁਸੀਂ ਸਿਰਫ ਗੁਲਾਈਦਾਰ ਯਾਦ ਕਰ ਸਕਦੇ ਹੋ ਤੇ ਬਾਕੀ ਜਿਹੜੇ ਬਚ ਜਾਣਗੇ ਉਹ ਕੀ ਨੇ? ਗੁਲਾਈ ਰਹਿਤ। ਗੁਲਾਈ ਰਹਿਤ ਕਿਹੜੇ ਨੇ ਆਪਣੇ ਕੋਲ? ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਲਾਵਾਂ ਤੇ ਦੁਲਾਵਾਂ। ਇਹ ਸੀਗਾ ਤੁਹਾਡਾ ਡਿਟੇਲ ਵਿੱਚ ਸਵਰ ਦੀ ਅੱਗੇ ਚਾਰ ਤਰ੍ਹਾਂ ਨਾਲ ਕੀਤੀ ਹੋਈ ਵੰਡ, ਠੀਕ ਹੈ। ਅੱਗੇ ਮੈਂ ਤੁਹਾਨੂੰ ਬਹੁਤ ਡਿਟੇਲ ਵਿੱਚ ਇਹ ਚੀਜ਼ ਦੱਸੀ ਆ। ਨੈਕਸਟ ਅਗਲਾ ਆਪਾਂ ਨੈਕਸਟ ਵੀਡੀਓ ਵਿੱਚ ਪੜਾਂਗੇ। ਸੋ ਮਿਲਦੇ ਆ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।